ਦੋਸਤੋ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੱਡੇ ਵੱਡੇ ਗ੍ਰੰਥ ਲਿਖੇ, ਬਹੁਤ ਕਾਵਿ ਰਚਨਾਵਾਂ ਵੀ ਕੀਤੀਆਂ ਤੇ ਦਸਮ ਗ੍ਰੰਥ ਵੀ ਲਿਖਿਆ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੇਕਾਂ ਭਵਿੱਖਬਾਣੀਆਂ ਵੀ ਕੀਤੀਆਂ, ਜੋ ਆਉਣ ਵਾਲੇ ਟਾਈਮ ਬਾਰੇ ਬਹੁਤ ਕੁਝ ਦੱਸਦੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹੇ ਗ੍ਰੰਥ ਲਿਖੇ ਸੀ ਜਿਹੜੇ ਆਉਣ ਵਾਲੇ ਭਵਿੱਖ ਬਾਰੇ ਬਹੁਤ ਕੁਝ ਬਿਆਨ ਕਰਦੇ ਸਨ, ਪਰ ਉਹਨਾਂ ਗ੍ਰੰਥਾਂ ਵਿੱਚੋਂ ਬਹੁਤ ਸਾਰੇ ਗ੍ਰੰਥ ਸਰਸਾ ਨਦੀ ਦੇ ਵਿੱਚ ਵਹਿ ਗਏ ਸੀ। ਉਹ ਗ੍ਰੰਥ ਸਰਸਾ ਨਦੀ ਵਿੱਚ ਵਹਿ ਗਏ, ਸ਼ਾਇਦ ਉਹ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖ ਨੂੰ ਲੈ ਕੇ ਕੀਤੇ ਹੋਏ ਬਚਨ ਤੇ ਬਹੁਤ ਜ਼ਰੂਰੀ ਗ੍ਰੰਥ ਸਰਸਾ ਨਦੀ ਦੇ ਵਿੱਚ ਵਹਿ ਗਏ ਸੀ, ਪਰ ਉਹਨਾਂ ਵਿੱਚੋਂ ਇੱਕ ਗ੍ਰੰਥ ਜੋ ਭਵਿੱਖ ਬਾਰੇ ਬਹੁਤ ਸਾਰੇ ਰਾਜ ਖੋਲ੍ਹਦਾ ਹੈ, ਉਹ ਮਿਲ ਗਿਆ ਸੀ। ਅੱਜ ਸਭ ਉਸ ਗ੍ਰੰਥ ਨੂੰ 100 ਸਾਖੀ ਦੇ ਨਾਮ ਨਾਲ ਜਾਣਦੇ ਹਨ। 100 ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਭਵਿੱਖਬਾਣੀਆਂ ਕੀਤੀਆਂ ਹੋਈਆਂ ਹਨ। 100 ਸਾਖੀ ਉੱਪਰ ਅਸੀਂ ਇਸ ਚੈਨਲ ਉੱਤੇ ਪਹਿਲਾਂ ਵੀ ਵੀਡੀਓ ਪਾਈ ਸੀ। ਉਸ ਵੀਡੀਓ ਵਿੱਚ ਅਸੀਂ 100 ਸਾਖੀ ਦੇ ਭਵਿੱਖਤ ਵਚਨਾਂ ਬਾਰੇ ਗੱਲ ਕੀਤੀ ਸੀ। ਉਹ ਵੀਡੀਓ ਵਿੱਚ ਦੱਸਿਆ ਸੀ ਕਿ ਭਾਰਤ ਤੇ ਪਾਕਿਸਤਾਨ ਅਲੱਗ ਹੋ ਜਾਊਗਾ, ਫਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੂਗੀ ਤੇ ਪਾਕਿਸਤਾਨ ਤੋਂ ਬੰਗਲਾਦੇਸ਼ ਅਲੱਗ ਹੋ ਜਾਊਗਾ। ਉਹ ਵੀਡੀਓ ਵਿੱਚ ਇਹ ਵੀ ਦੱਸਿਆ ਸੀ ਕਿ ਹਰਮੰਦਰ ਸਾਹਿਬ ਵਿੱਚ ਇੱਕ ਮਹਾਨ ਯੋਧਾ ਆਵੇਗਾ, ਜੋ ਕਿ ਸੰਤ ਭਿੰਡਰਾਂ ਵਾਲੇ ਸਨ। ਉਸ ਸਮੇਂ ਸਮੇਂ ਦੀ ਸਰਕਾਰ ਹਿੰਦੂ ਹਕੂਮਤ ਸੀ। ਉਸ ਵਿੱਚ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਉੱਪਰ ਹਮਲਾ ਕਰਵਾਇਆ। ਇਹ ਸਾਰੀਆਂ ਗੱਲਾਂ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ, ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਭਵਿੱਖਤ ਬਚਨਾਂ ਬਾਰੇ ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਕਿ ਭਾਰਤ, ਚੀਨ ਤੇ ਰੂਸ ਦਾ ਯੁੱਧ ਹੋਵੇਗਾ ਤੇ ਇਹ ਯੁੱਧ ਇੰਨਾ ਜ਼ਿਆਦਾ ਭਿਆਨਕ ਹੋਊਗਾ ਕਿ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਸਕਣਗੇ। ਇਸ ਵਿੱਚ 70 ਕਰੋੜ ਹਿੰਦੂਆਂ ਦੇ ਮਰਨ ਦਾ ਵੀ ਜ਼ਿਕਰ ਕੀਤਾ ਹੋਇਆ ਹੈ। ਇਹ ਯੁੱਧ ਕਿਵੇਂ ਕਿਵੇਂ ਹੋਊਗਾ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। 100 ਸਾਖੀ ਦੇ ਭਵਿੱਖਤ ਵਚਨਾਂ ਨੂੰ ਆਪਾਂ ਇੱਕ ਇੱਕ ਕਰਕੇ ਜਾਣਾਂਗੇ। ਜਿਨ ਕੀ ਰੱਖਿਆ ਪੰਥ ਕੀਓ ਪ੍ਰਕਾਸ਼, ਓਟ ਟਿਕਾਵਣ ਜਾਵੇਂਗੇ ਸਿੰਘ ਉਨ੍ਹਾਂ ਕੇ ਪਾਸ, ਤ੍ਰਿਪ ਮੁਲਕ ਕੀ ਜਾਨ ਕੇ ਖਾਵੇਂਗੇ ਆਪ, ਤਬੀ ਕਰੋਪ ਹੋਵੇ ਪਰਮਾਤਮਾ, ਝਗੜਾ ਚੱਲੇ ਹਰਮੰਦਰ ਮੇ ਆਨ। ਇਹਨਾਂ ਲਾਈਨਾਂ ਦੇ ਅਨੁਸਾਰ ਦਸਮ ਪਿਤਾ ਕਹਿੰਦੇ ਹਨ ਕਿ ਅਜਿਹਾ ਭਾਣਾ ਵਰਤੂਗਾ ਕਿ ਹਰਮੰਦਰ ਸਾਹਿਬ ਦੇ ਵਿੱਚ ਝਗੜਾ ਹੋਊਗਾ। ਉਸ ਤੋਂ ਬਾਅਦ ਅੱਗੇ ਲਾਈਨਾਂ ਲਿਖੀਆਂ ਹੋਈਆਂ ਹਨ, ਬੇਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ। ਇਸ ਦਾ ਮਤਲਬ ਇਹ ਹੈ ਕਿ ਗੁਰੂ ਦੀ ਸ਼ਾਨ ਲਈ ਬਹੁਤ ਬੇਗਾਨੇ ਸਿੰਘ ਸ਼ਹੀਦ ਹੋ ਜਾਣਗੇ। ਤਬੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਨ। ਇਹ ਗੱਲ ਉਦੋਂ ਦੀ ਹੈ ਜਦੋਂ ਸੰਤ ਭਿੰਡਰਾਂ ਵਾਲਿਆਂ ਤੋਂ ਪਹਿਲਾਂ ਇੱਕ ਯੁੱਧ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਸਿੱਖ ਮਾਰੇ ਗਏ ਸੀ। ਤਬੀ ਏਕ ਖਾਲਸਾ ਪ੍ਰਗਟ ਹੋਵੇ, ਮਤਲਬ ਉਦੋਂ ਇੱਕ ਖਾਲਸਾ ਆਵੇਗਾ ਤੇ ਹਰਮੰਦਰ ਸਾਹਿਬ ਨੂੰ ਕਿਲਾ ਬਣਾਵੇਗਾ। ਇਹ ਬਚਨ ਭਿੰਡਰਾਂ ਵਾਲੇ ਸੰਤ ਮਹਾਰਾਜ ਲਈ ਲਿਖੇ ਹੋਏ ਸੀ। ਉਸ ਤੋਂ ਬਾਅਦ ਲਿਖਿਆ ਹੋਇਆ ਹੈ, ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇ। ਇਹਨਾਂ ਲਾਈਨਾਂ ਦਾ ਮਤਲਬ ਹੈ ਉਸ ਸਮੇਂ ਜਿਹੜੀ ਭਾਰਤ ਦੀ ਪ੍ਰਧਾਨ ਮੰਤਰੀ ਹੋਵੇਗੀ, ਉਹ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਵੇਗੀ। ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਨ।
ਇਸ ਦਾ ਮਤਲਬ ਇਹ ਹੈ ਕਿ ਇੰਨਾ ਜ਼ਿਆਦਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਇਹ ਤਾਂ ਉਹ ਗੱਲਾਂ ਸੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਵੀ ਜਾਣ ਚੁੱਕੇ ਹੋ। ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਬਹੁਤ ਧਿਆਨ ਨਾਲ ਸੁਣਿਓ। ਡਟ ਜਾਵੇਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇ ਆਨ। ਇਸ ਦਾ ਮਤਲਬ ਹੈ ਕਿ ਜਿਹੜੇ ਵੀ ਸਿੰਘ ਅਲੱਗ ਹੋਏ ਪਏ ਹਨ, ਦੂਰ ਦੂਰ ਰਹਿ ਰਹੇ ਹਨ, ਉਹ ਸਾਰੇ ਇਕੱਠੇ ਹੋ ਜਾਣਗੇ। ਤਬੀ ਮਾਝਾ ਮਾਲਵਾ ਦੁਖੀ ਹੋਵੇ ਸਭ ਗਰਾਮ। ਪਰ ਉਸ ਸਮੇਂ ਪੰਜਾਬ ਦੇ ਮਾਝਾ, ਮਾਲਵਾ, ਦੁਆਬਾ ਦੇ ਲੋਕ ਬਹੁਤ ਦੁਖੀ ਹੋਣਗੇ। ਖੰਡ ਖੰਡਾ ਚੜ੍ਹੇ ਤਬ ਅੰਮ੍ਰਿਤ ਪਟਿਆਲ ਕੇ ਧਾਮ। ਇਸ ਦਾ ਅਰਥ ਹੈ ਕਿ ਦੂਰ ਦੂਰ ਤੋਂ ਸਿੰਘ ਹਰਮੰਦਰ ਸਾਹਿਬ ਵੱਲ ਕੂਚ ਕਰਨਗੇ। ਤਬੀ ਸਿੰਘ ਫੌਜ ਚੜ੍ਹੇ ਅਟਾਰੀ ਮੇ ਆਣ। ਮਤਲਬ ਉਸ ਸਮੇਂ ਸਿੰਘਾਂ ਦੀ ਫੌਜ ਅਟਾਰੀ ਆਊਗੀ। ਅੱਗੇ Sau Sakhi ਵਿੱਚ ਲਿਖਿਆ ਹੋਇਆ ਹੈ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹੇ, ਘੋੜੇ ਕਾ ਖੁਰ ਖੂਨ ਮੇ ਭਿੱਜ ਜਾਵੇ। ਇਸ ਦਾ ਅਰਥ ਹੈ ਕਿ ਇੰਨਾ ਜ਼ਿਆਦਾ ਖੂਨ ਡੁੱਲੂਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਊਗਾ। ਹੁਣ ਗੱਲ ਕਰਦੇ ਹਾਂ ਭਾਰਤ, ਰੂਸ ਤੇ ਚੀਨ ਦੇ ਬਾਰੇ ਕੀਤੇ ਹੋਏ ਭਵਿੱਖਤ ਬਚਨਾਂ ਬਾਰੇ। ਤਬ ਜਲੰਧਰ ਲੁਧਿਆਣ ਕੇ ਲੂਟ ਕਰ ਸ਼ਹਿਰ ਅੰਬਾਲਾ ਲੂਟ, 2.5 ਲੱਖ ਖਾਲਸਾ ਸ਼ਹੀਦ ਹੋ, 70 ਲੱਖ ਹਿੰਦੂ ਮਾਰੇ ਜਾਵੇ। ਇਹ ਵੀ ਕਿਸੇ ਜੰਗ ਦੀ ਗੱਲ ਕੀਤੀ ਹੋਈ ਹੈ, ਪਰ ਇਸ ਬਾਰੇ ਸਾਫ਼ ਨਹੀਂ ਹੈ ਕਿ ਕਿਹੜੀ ਜੰਗ ਦੀ ਗੱਲ ਕੀਤੀ ਹੋਈ ਹੈ। ਪਰ ਇਸ ਜੰਗ ਵਿੱਚ 2.5 ਲੱਖ ਖਾਲਸਾ ਸ਼ਹੀਦ ਹੋ ਜਾਊਗਾ ਤੇ 70 ਲੱਖ ਹਿੰਦੂ ਮਰ ਜਾਊਗਾ। ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ। ਉਸ ਟਾਈਮ ਰੂਸ ਤੇ ਚੀਨ ਇੱਕ ਹੋ ਕੇ ਹਿੰਦੁਸਤਾਨ ਉੱਤੇ ਹਮਲਾ ਕਰ ਦੇਣਗੇ। ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਉਸ ਸਮੇਂ ਜਦੋਂ ਹਿੰਦੁਸਤਾਨ ਦਾ ਚੀਨ ਤੇ ਰੂਸ ਦੇ ਨਾਲ ਯੁੱਧ ਚੱਲ ਰਿਹਾ ਹੋਊਗਾ, ਉਸ ਵਿੱਚ ਸਿੱਖ ਤੇ ਹਿੰਦੂ ਇਹਨਾਂ ਨਾਲ ਮੁਕਾਬਲਾ ਕਰਨਗੇ। ਦਿੱਲੀ ਤਖਤ 'ਤੇ ਬੈਠ ਜਾਵੇ ਗੁਰੂ ਕੀ ਫੌਜ। ਜਦੋਂ ਇਸ ਯੁੱਧ ਤੋਂ ਬਾਅਦ 70 ਕਰੋੜ ਸਿੱਖ, 17 ਕਰੋੜ ਸਿੱਖ ਰਹਿ ਜਾਣਗੇ, ਉਹ ਦਿੱਲੀ ਦੇ ਤਖਤ ਤੇ ਬੈਠ ਜਾਣਗੇ। ਤਬੇ ਚਲੇ ਜੋ ਪੰਥ ਕੇ ਜਮ ਕਾ ਬਾਨ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ। ਇਸ ਦਾ ਮਤਲਬ ਹੈ ਕਿ ਜੋ ਹਿੰਦੂ ਹੋਣਗੇ, ਉਹ ਵੀ ਅੰਮ੍ਰਿਤਪਾਨ ਕਰ ਲੈਣਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।